ਭਰਾ ਨੇ ਆਪਣੀ ਹੀ ਭੈਣ ਨਾਲ ਕਰਤਾ ਵੱਡਾ ਕਾਂਡ। ਇਸ ਕਲਯੁੱਗ ਦੇ ਵਿੱਚ ਰਿਸ਼ਤੇ ਹੋਏ ਤਾਰ-ਤਾਰ, ਆਪਣੀ ਹੀ ਭੈਣ ਦੇ ਨਾਲ ਰਚਾਇਆ ਵਿਆਹ। ਸ਼ਰਮਨਾਕ ਖੁਲਾਸੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਮਚੀ ਤਰਥਲੀ, ਵੀਡੀਓ ਹੋ ਰਹੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ। ਜੀ ਹਾਂ, ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਇੱਕ ਮਾਮਲਾ ਸਾਹਮਣੇ ਆ ਰਿਹਾ, ਜਿਹੜੀ ਕਿ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਭੈਣ ਨੇ ਆਪਣੇ ਭਰਾ ਦੇ ਨਾਲ ਵਿਆਹ ਕਰਾ ਲਿਆ ਹੈ ਤੇ ਭਰਾ ਨੇ ਆਪਣੀ ਭੈਣ ਨੂੰ ਪ੍ਰੈਗਨੈਂਟ ਵੀ ਕਰ ਦਿੱਤਾ ਹੈ। ਤੁਸੀਂ ਇਹ ਸੁਣ ਕੇ ਵੀ ਹੈਰਾਨ ਹੋ ਜਾਓਗੇ, ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਆ ਮੈਂ ਕੀ ਬੋਲ ਰਹੀ ਹਾਂ। ਦਰਅਸਲ ਸਾਡੇ ਦੇਸ਼ ਦੇ ਵਿੱਚ ਭੈਣ ਭਰਾ ਦੇ ਰਿਸ਼ਤੇ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ, ਸਭ ਤੋਂ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਖੂਨ ਦੇ ਰਿਸ਼ਤੇ ਨੂੰ ਤਾਂ ਛੱਡੋ, ਜੇ ਕੋਈ ਕੁੜੀ ਕਿਸੇ ਅਜਨਬੀ ਨੂੰ ਰੱਖੜੀ ਵੀ ਬੰਨ੍ਹ ਦਿੰਦੀ ਹੈ ਤਾਂ ਲੋਕ ਉਸ ਨੂੰ ਸ਼ੁੱਧ ਦੀ ਨਜ਼ਰਾਂ ਦੇ ਨਾਲ ਦੇਖਦੇ ਨੇ ਕਿ ਭਾਈ ਉਸਦੀ ਭੈਣ ਹੈ। ਪਰ ਜਦੋਂ ਕੋਈ ਕੁੜੀ ਕਿਸੇ ਮੁੰਡੇ ਨੂੰ ਰੱਖੜੀ ਬੰਨ੍ਹ ਦਿੰਦੀ ਹੈ ਤਾਂ ਉਹ ਉਸ ਮੁਟਿਆਰ ਦੀ ਸੁਰੱਖਿਆ ਤੋਂ ਪਿੱਛੇ ਨਹੀਂ ਹਟਦਾ। ਇਸ ਦੇ ਲਈ ਭੈਣ ਭਰਾ ਦੇ ਰਿਸ਼ਤੇ ਨੂੰ ਕਾਫੀ ਇੱਜ਼ਤ ਦੇ ਨਾਲ ਦੇਖਿਆ ਜਾਂਦਾ ਹੈ। ਪਰ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਭੈਣ ਭਰਾ ਨੇ ਇਸ ਰਿਸ਼ਤੇ ਨੂੰ ਕਲੰਕ ਲਗਾ ਕੇ ਰੱਖ ਦਿੱਤਾ। ਪਰ ਬਹੁਤ ਸਾਰੇ ਲੋਕ ਨੇ ਜੋ ਭੈਣ ਭਰਾ ਦੇ ਰਿਸ਼ਤੇ ਨੂੰ ਜਿਹੜੇ ਕਿ ਦਾਗਦਾਰ ਕਰਦੇ ਨੇ। ਕਈ ਵਾਰ ਮੁੰਡਾ ਆਪਣੇ ਚਚੇਰੀ ਭੈਣ ਦੇ ਨਾਲ ਪਿਆਰ ਦੇ ਵਿੱਚ ਪੈ ਜਾਂਦਾ ਹੈ ਅਤੇ ਉਸ ਦੇ ਨਾਲ ਵਿਆਹ ਕਰ ਲੈਂਦੀ ਹੈ, ਜਦੋਂ ਕਿ ਕਈ ਵਾਰ ਕੁੜੀ ਆਪਣੇ ਮਤਰੇਏ ਭਰਾ ਦੇ ਨਾਲ ਸੰਬੰਧ ਬਣਾ ਲੈਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਜੋ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹ ਜਿਹੜੀ ਕਿ ਵੀਡੀਓ ਬਹੁਤ ਹੀ ਡਰਾਵਣੀ ਹੈਗੀ ਹੈ, ਕਿਉਂਕਿ ਉਸ ਤੋਂ ਸੁਣ ਕੇ ਹੀ ਹਰ ਇੱਕ ਦਾ ਦਿਲ ਕੰਬ ਜਾਂਦਾ ਹੈਗਾ ਵੀ ਇਹ ਆਖਿਰ ਹੋ ਕੀ ਰਿਹਾ ਇਸ ਦੁਨੀਆ ਦੇ। ਇਸ ਵਾਇਰਲ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਇੱਕ ਲੜਕੀ ਦੇ ਨਾਲ ਸਿਰਫ ਜਿਹੜੇ ਕਿ ਉਸਦਾ ਭਰਾ ਵੀ ਨਜ਼ਰ ਆ ਰਿਹਾ ਹੈ, ਜੋ ਕਿ ਲੜਕੀ ਜਿਹੜੀ ਕਿ ਆਪਣੀ ਭਰਾ ਤੋਂ ਗਰਭਵਤੀ ਹੋਈ ਹੈ। ਸਗੋਂ ਉਹ ਦਾਅਵਾ ਵੀ ਕਰਦੀ ਹੈ ਕਿ ਦੋਵੇਂ ਭੈਣ ਭਰਾ ਨੇ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਿਆ। ਭਰਾ ਨੇ ਆਪਣੀ ਭੈਣ ਦੀ ਮੰਗ ਵੀ ਸਿੰਦੂਰ ਦੇ ਨਾਲ ਭਰ ਦਿੱਤੀ ਹੈ। ਇਸ ਤੋਂ ਬਾਅਦ ਦੋਹਾਂ ਨੇ ਮੰਦਿਰ ਦੇ ਵਿੱਚ ਹੀ ਇਹ ਸ਼ਰਮਨਾਕ ਖੁਲਾਸਾ ਕੀਤਾ ਹੈ। ਵਾਇਰਲ ਹੋ ਰਹੀ ਇਸ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਜਿਹੜੇ ਕਿ ਐਟ the rate Sunil ਭਾ ਨਾਈਨਟੀ ਨਾਈਨ ਸਿਕਸ ਫਾਈਵ ਦੇ ਦੁਆਰਾ ਸ਼ੇਅਰ ਕੀਤੀ ਗਈ ਹੈ। ਉਸ ਇੰਸਟਾਗ੍ਰਾਮ ਦਾ ਇਹ ਅਕਾਊਂਟ ਹੈ, ਤਾਂ ਤੁਸੀਂ ਵੀ ਉੱਥੇ ਜਾ ਕੇ ਇਸ ਵੀਡੀਓ ਨੂੰ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਇੱਕ ਲੜਕੀ ਨਜ਼ਰ ਆ ਰਹੀ ਹੈ ਜਿਸ ਦੇ ਵਾਲਾਂ ਦੇ ਵਿੱਚ ਸਿੰਦੂਰ ਭਰਿਆ ਹੋਇਆ ਹੈ। ਕੁੜੀ ਅਚਾਨਕ ਬੋਲਣ ਲੱਗਦੀ ਹੈ ਕਿ ਬੋਲਣ ਲੱਗਦੀ ਹੈ, ਬੜੀ ਹੀ ਬੇਸ਼ਰਮੀ ਦੇ ਨਾਲ ਬੋਲ ਰਹੀ ਹੈ, ਸਭ ਕੁਝ ਦੱਸ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੜਕੀ ਆਪਣੇ ਕੋਲ ਖੜੇ ਲੜਕੇ ਦੇ ਵੱਲ ਇਸ਼ਾਰਾ ਕਰਦੀ ਹੈ ਅਤੇ ਕਹਿੰਦੀ ਹੈ ਕਿ ਉਹ ਮੇਰਾ ਭਰਾ ਹੈ ਅਤੇ ਮੈਂ ਉਸ ਦੀ ਭੈਣ ਹਾਂ, ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਅਤੇ ਮੈਂ ਉਸਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਕੁੜੀ ਇੱਥੇ ਹੀ ਨਹੀਂ ਰੁਕਦੀ, ਉਹ ਅੱਗੇ ਵੀ ਬਹੁਤ ਕੁਝ ਕਹਿੰਦੀ ਹੈ, ਪਰ ਅਸੀਂ ਦੋਵੇਂ ਇੱਕ ਦੂਜੇ ਨੂੰ, ਜਿਵੇਂ ਉਹ ਕਹਿੰਦੀ ਹੈ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਇਸ ਲਈ ਅਸੀਂ ਵਿਆਹ ਕਰਵਾ ਲਿਆ ਹੈ ਤੇ ਹੁਣ ਕੋਈ ਵੀ ਸਾਡੇ ਰਿਸ਼ਤੇ ਨੂੰ ਤੋੜ ਨਹੀਂ ਸਕਦਾ।
ਤਾਂ ਇਸ ਦੌਰਾਨ ਲੜਕਾ ਚੁੱਪਚਾਪ ਖੜਾ ਹੈ, ਜਦਕਿ ਲੜਕੀ ਸਾਰੀ ਕਹਾਣੀ ਆਪਣੇ ਮੂੰਹ ਦੇ ਨਾਲ ਸਾਰਾ ਬਿਆਨ ਕਰ ਰਹੀ ਹੈ। ਹਾਲਾਂਕਿ ਇਹ ਵੀਡੀਓ ਕਿੱਥੋਂ ਦੀ ਹੈ, ਇਸ ਦੇ ਵਿੱਚ ਕੁਝ ਵੀ ਨਜ਼ਰ ਨਹੀਂ ਆ ਰਿਹਾ। ਲੜਕੀ ਦੇ ਵੱਲੋਂ ਜਾਂ ਫਿਰ ਲੜਕੇ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ। ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ ਹੈ ਕਿ ਇਹ ਕੋਈ ਹੋ ਸਕਦਾ ਹੈ ਕਿ ਇਹ ਰੀਲ ਬਣਾਉਣ ਦਾ ਕੋਈ ਵੱਖਰਾ ਢੰਗ ਵੀ ਹੋ ਸਕਦਾ। ਇਸ ਦੇ ਬਾਰੇ ਹਲੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਇਸ ਵੀਡੀਓ ਦੇ ਆਧਾਰ ਦੇ ਉੱਤੇ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਕਲਯੁੱਗ ਦੇ ਵਿੱਚ ਰਿਸ਼ਤੇ ਕਿਵੇਂ ਤਾਰ-ਤਾਰ ਹੁੰਦੇ ਨਜ਼ਰ ਆ ਰਹੇ। ਤੁਹਾਡਾ ਇਸ ਬਾਰੇ ਕੀ ਕੁਝ ਕਹਿਣਾ ਹੈਗਾ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ये मेरा भाई है और मैं इसकी बहन हूँ। हम दोनों आपस में प्यार करते हैं और मैं इसके बच्चे की माँ बनने वाली हूँ, इसीलिए मैंने शादी की है और इस रिश्ते को कोई तोड़ने।